ਇੱਕ HR professional ਹਾਲ ਹੀ 'ਚ ਮੁੰਬਈ ਦੇ ਤਾਜ ਹੋਟਲ 'ਚ ਰੁਕੀ ਸੀ ਅਤੇ ਹੋਟਲ ਦੇ ਐਂਟਰੀ ਗੇਟ ਤੇ ਇੱਕ ਅਵਾਰਾ ਕੁੱਤੇ ਨੂੰ ਸ਼ਾਂਤੀ ਨਾਲ ਸੁੱਤਾ ਦੇਖ ਕੇ ਹੈਰਾਨ ਰਹਿ ਗਈ। ਕੁੱਤੇ ਦੀ ਮੌਜੂਦਗੀ ਨੂੰ ਲੈ ਕੇ ਉਤਸ਼ਾਹਿਤ ਰੂਬੀ ਖਾਨ ਨੇ ਕਰਮਚਾਰੀਆਂ ਤੋਂ ਇਸ ਬਾਰੇ ਪੁੱਛਿਆ। ਉਹਨਾਂ ਨੇ ਮਹਿਲਾ ਨੂੰ ਦੱਸਿਆ ਕਿ ਕੁੱਤਾ ਜਨਮ ਤੋਂ ਹੀ ਹੋਟਲ ਦਾ ਹਿੱਸਾ ਹੈ। ਰਤਨ ਟਾਟਾ ਨੇ ਹੋਟਲ ਕੰਪਲੈਕਸ 'ਚ ਐਂਟਰੀ ਕਰਨ ਵਾਲੇ ਜਾਨਵਰਾਂ ਦੇ ਨਾਲ ਚੰਗਾ ਵਿਵਹਾਰ ਕਰਨ ਦੇ ਸਖਤ ਨਿਰਦੇਸ਼ ਜਾਰੀ ਕੀਤੇ ਨੇ। ਇੱਕ ਪੋਸਟ 'ਚ ਰੂਬੀ ਨੇ ਹੋਟਲ ਨੂੰ ਲੈ ਕੇ ਆਪਣੀ ਪ੍ਰਸ਼ੰਸਾ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਤਾਜ ਮਹਿਲ ਹੋਟਲ, ਜੋ ਰਾਜਨੀਤਿਕ ਹਸਤੀਆਂ ਅਤੇ ਮਸ਼ਹੂਰ ਹਸਤੀਆਂ ਸਮੇਤ ਬਹੁਤ ਸਾਰੇ ਮਹਿਮਾਨਾਂ ਦੀ ਮੇਜ਼ਬਾਨੀ ਕਰਦਾ ਹੈ, ਇਸ ਦੀਆਂ ਕੰਧਾਂ ਦੇ ਅੰਦਰ ਹਰ ਜੀਵ ਦੀ ਕਦਰ ਕਰਦਾ ਹੈ। ਉਹ ਇੱਕ ਕੁੱਤੇ ਨੂੰ ਵਕਾਰੀ ਅਦਾਰੇ ਦੇ ਪ੍ਰਵੇਸ਼ ਦੁਆਰ ਤੇ ਸੁੱਤਾ ਦੇਖ ਕੇ ਬਹੁਤ ਪ੍ਰਭਾਵਿਤ ਹੋਈ ਹੈ। ਸ਼ਾਇਦ ਬਹੁਤ ਸਾਰੇ ਮਹਿਮਾਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਰੂਬੀ ਖਾਨ ਨੇ ਵਚਨਬੱਧਤਾ, ਮਨੋਵਿਗਿਆਨਕ ਸੁਰੱਖਿਆ ਅਤੇ ਭਾਵਨਾਤਮਕ ਬੁੱਧੀ ਪ੍ਰਤੀ ਆਪਣੇ ਤਜਰਬੇ ਬਾਰੇ ਵਿਸਥਾਰ ਨਾਲ ਦੱਸਿਆ ਹੈ। ਉਹਨਾਂ ਟਿੱਪਣੀ ਕੀਤੀ ਹੈ ਕਿ ਇੱਕ ਕਾਰੋਬਾਰ ਦੀ ਅਸਲ ਆਤਮਾ ਇਸ ਗੱਲ ਤੋਂ ਝਲਕਦੀ ਹੈ ਕਿ ਇਹ ਦੂਜਿਆਂ ਨਾਲ ਕਿਵੇਂ ਪੇਸ਼ ਆਉਂਦਾ ਹੈ ਅਤੇ ਉਹਨਾਂ ਨੇ ਤਾਜ ਮਹਿਲ ਹੋਟਲ ਵਿੱਚ ਇਹਨਾਂ ਸਿਧਾਂਤਾਂ ਨੂੰ ਅਮਲ ਵਿੱਚ ਦੇਖਿਆ ਹੈ। ਖਾਨ ਨੇ ਵਪਾਰਕ ਲੀਡਰਸ਼ਿਪ ਨੂੰ ਸੱਚੀ ਦੇਖਭਾਲ ਅਤੇ ਪ੍ਰਮਾਣਿਕਤਾ ਨਾਲ ਸੰਤੁਲਿਤ ਕਰਨ ਲਈ ਹੋਟਲ ਦੀ ਪ੍ਰਸ਼ੰਸਾ ਕੀਤੀ ਹੈ, ਭਾਵੇਂ ਕੋਈ ਹੋਰ ਕੀ ਸੋਚਦਾ ਹੈ। ਤਾਜ ਮਹਿਲ ਹੋਟਲ ਨੇ ਖਾਨ ਦੀ ਪੋਸਟ ਤੇ ਟਿੱਪਣੀ ਕਰਦੇ ਹੋਏ ਕਿਹਾ, "ਹਾਈ ਰੂਬੀ, ਇਸ ਕਹਾਣੀ ਨੂੰ ਸਾਂਝਾ ਕਰਨ ਲਈ ਧੰਨਵਾਦ। ਤਾਜ ਵਿਖੇ ਅਸੀਂ ਹਮਦਰਦੀ ਅਤੇ ਸ਼ਮੂਲੀਅਤ ਦੀ ਕਦਰ ਕਰਦੇ ਹਾਂ। ਇਹ ਯਕੀਨੀ ਬਣਾਉਂਦਾ ਹੈ ਕਿ ਹਰ ਮਹਿਮਾਨ ਨੂੰ ਘਰ ਵਰਗਾ ਮਹਿਸੂਸ ਹੋਵੇ। ਤੁਹਾਡੇ ਵਿਚਾਰ ਅਸਲ ਵਿੱਚ ਸਾਡੇ ਮੂਲ ਮੂਲਾਂ ਨਾਲ ਗੂੰਜਦੇ ਨੇ।"